ਇਨਸਾਨੀਅਤ ਖਤਮ ਹੋ ਗਈ ਆ। ਤੁਸੀਂ ਵੇਖਦੇ ਹੋ ਨਾ ਸਵੇਰ ਦੇ ਸੋਸ਼ਲ ਮੀਡੀਆ, ਨੌਜਵਾਨ ਮੇਰੀਆਂ ਭੈਣਾਂ, ਮੇਰੇ ਵੀਰ ਬੈਠੇ ਨੇ, ਸੋਸ਼ਲ ਮੀਡੀਆ ਖੋਲ੍ਹਿਆ ਹੋਇਆ। ਇਨਸਾਨੀਅਤ ਕਿੱਥੇ ਬਈ? ਜਿਹਦੀ ਮਾਂ ਦਾ ਪੁੱਤ ਮਰ ਗਿਆ, ਉਹਦਾ ਘਰ ਉੱਜੜ ਗਿਆ। ਜਿਹਦੇ ਸਿਰ ਦਾ ਸਾਈਂ ਮਰ ਗਿਆ, ਉਹਦਾ ਘਰ ਉੱਜੜ ਗਿਆ। ਤੇ ਸਾਡੇ ਮੀਡੀਆ ਵਾਲਿਆਂ ਨੂੰ ਇੱਕ ਤਮਾਸ਼ਾ ਲੱਭਿਆ ਹੋਇਆ, ਆਪਣੇ ਵਿਊ ਲੈਣ ਦੀ ਖਾਤਰ, ਆਪਣੇ ਪੈਸੇ ਵਧਾਉਣ ਦੀ ਖਾਤਰ। ਮੈਂ ਆਹਨਾ 11-12 ਦਿਨ ਹੋ ਗਏ ਮੀਡੀਆ ਸੁੱਤਾ ਹੀ ਨਹੀਂ ਵੀ ਕਦੋਂ ਅੰਦਰੋਂ ਖਬਰ ਆਵੇ ਤੇ ਸਭ ਤੋਂ ਪਹਿਲਾਂ ਖਬਰ ਮੈਂ ਲਾਵਾਂ ਕਿ ਉਹ ਗਾਉਣ ਵਾਲਾ ਮੁੱਕ ਗਿਆ। ਇਹ ਤਾਂ ਮਰਨਾ ਦੁੱਬਲ ਕਰੀ ਜਾਂਦੇ ਨੇ ਲੋਕਾਂ ਦਾ। ਤੁਹਾਡੇ ਸਾਡੇ ਵਰਗਾ ਜਾਂਦਾ ਹੈ, ਮੈਂ ਗੱਲ ਫਿਰ ਸੱਚੀ ਕਹਾਂਗਾ ਅੱਜ ਦੇ ਸਮੇਂ ਦੀ, ਤੇ ਉੱਥੇ ਜਿਹੜੇ ਕਲਾਕਾਰ ਭਾਈ ਜਾਂਦੇ ਨੇ, ਉਹਨਾਂ ਦੇ ਮੂੰਹ ਵਿੱਚ ਮੈਕ ਤੁੰਨੀ ਜਾਂਦੇ ਨੇ, ਪੁੱਛੀ ਜਾਂਦੇ ਨੇ, ਕਦੇ ਮਾਮੇ ਨੂੰ, ਕਦੇ ਚਾਚੇ ਨੂੰ, ਕਦੇ ਭੂਆ ਨੂੰ, ਕਦੇ ਫੁੱਫੜ ਨੂੰ, ਉਹਦਾ ਸੁਭਾਅ ਕਿੱਦਾਂ ਦਾ ਸੀ, ਜਿੱਦਣ ਜਿਉਂਦਾ ਸੀ ਸੁਭਾਅ ਪੁੱਛ ਲੈਂਦੇ ਜਾ ਕੇ। ਤੁਸੀਂ ਅਣਜਾਣ ਸੀ? ਇਹ ਤਾਂ ਮਰੇ ਨੂੰ ਰੋਣ ਵੀ ਨਹੀਂ ਦਿੰਦੇ। ਇਹ ਇਨਸਾਨੀਅਤ ਨਹੀਂ ਹੈ। ਆਪਣੇ ਘਰੇ ਲੱਗੇ ਤਾਂ ਅੱਗ ਤੇ ਦੂਜੇ ਦੇ ਘਰੇ ਬਸੰਤ। ਜਿਹੜੇ ਉੱਥੇ ਜਾ ਕੇ ਕੈਮਰਿਆਂ ਵਾਲੇ ਕਦੇ ਕਿਸੇ ਕਲਾਕਾਰਾਂ ਦੇ, ਕਿਸੇ ਰਿਸ਼ਤੇਦਾਰਾਂ ਦੇ ਵੱਡੀਆਂ ਵੱਡੀਆਂ, ਰਾਜਵੀਰ ਜਵੰਦੇ ਦੀ ਮਾਂ ਦਾ ਬੁਰਾ ਹਾਲ ਹੋ ਗਿਆ। ਉਹ ਜਿਹਦੀ ਮਾਂ ਦਾ ਪੁੱਤ ਮੁੱਕ ਗਿਆ, ਉਹਦਾ ਬੁਰਾ ਹਾਲ ਨਹੀਂ ਹੋਣਾ ਤੇ ਹੋਰ ਕੀ ਹੋਣਾ ਬਾਈ? ਇਹ ਕੋਈ ਗੱਲਾਂ ਟਾਈਟਲ ਬਣਾ ਕੇ ਲਿਖਣ ਵਾਲੀਆਂ? ਜਿਹਦਾ ਘਰ ਉੱਜੜ ਗਿਆ, ਜਿਹਦਾ ਸੰਸਾਰ ਉੱਜੜ ਗਿਆ, ਬੁਢੇਪੇ ਦੀ ਸੋਟੀ ਟੁੱਟ ਗਈ, ਉਹਨੂੰ ਤਾਂ ਦੀਂਹਦਾ ਕੁਝ ਨਹੀਂ। ਉਹ ਤੇ ਆਮ ਆਪਾਂ ਵੀ ਤੇ ਜਾਣਦੇ ਹੀ ਆ। ਪਤਾ ਨਹੀਂ ਐਡੀਆਂ ਵੱਡੀਆਂ ਵੱਡੀਆਂ ਖਬਰਾਂ ਲਾ ਕੇ ਇਹਨਾਂ ਨੂੰ ਮਿਲਦਾ ਕੀ ਆ। ਇਹ ਇਨਸਾਨੀਅਤ ਨਹੀਂ ਹੈ। ਜਿੱਦਣ ਇਹਨਾਂ ਦਾ ਆਪਣਾ ਕੋਈ ਮਰੂਗਾ, ਕੋਈ ਆਣ ਕੇ ਪੁੱਛੇ ਇਹਨਾਂ ਨੂੰ ਵੀ ਕੀ ਸੁਭਾਅ ਸੀ, ਫਿਰ ਪੁੱਛਿਓ। ਇਹ ਮਸਲਾ ਇਹ ਨਹੀਂ ਹੈ ਕਿ ਕਿਹੜਾ ਡਾਕਟਰ ਇਲਾਜ ਕਰਦਾ ਜਾਂ ਕੌਣ ਮਰ ਗਿਆ, ਕਿੱਦਾਂ ਮਰ ਗਿਆ, ਕੀ ਸੁਭਾਅ ਸੀ। ਮੈਂ ਆਹਨਾ ਜਿੰਨੇ ਤੁਸੀਂ ਹਸਪਤਾਲ ਦੇ ਮੂਹਰੇ ਬੈਠੇ ਰਹੇ ਮੈਕ ਲੈ ਕੇ, ਕਿਸੇ ਲੀਡਰ ਦੇ ਮੂੰਹ 'ਚ ਮੈਕ ਦਿੱਤਾ ਕਿ ਤੁਸੀਂ ਸਾਡੇ ਕੋਲੋਂ ਬਿਜਲੀ ਦੇ ਬਿੱਲ ਦੇ ਵਿੱਚ ਗਊ ਟੈਕਸ ਲੈਂਦੇ ਹੋ ਤੇ ਗਾਈਆਂ ਨੂੰ ਸਾਂਭਦੇ ਕਿਉਂ ਨਹੀਂ? ਹਰ ਚੀਜ਼ ਦੇ ਵਿੱਚ ਗਊ ਟੈਕਸ ਕਟਾਉਂਦੇ ਅਸੀਂ ਪੰਜਾਬੀ, ਪਰ ਕਿਸੇ ਮੀਡੀਆ ਵਾਲੇ ਨੇ ਕਿਸੇ ਲੀਡਰ ਦੇ ਮੂੰਹ ਵਿੱਚ ਜਾ ਕੇ ਮਾਈਕ ਦੇ ਕੇ ਗੱਲ ਪੁੱਛੀ, ਸਵਾਲ ਕੀਤਾ? ਉਹ ਤੇ ਫੇਮਸ ਬੰਦਾ ਸੀ, ਦੁਨੀਆ ਜਾਣਦੀ ਸੀ, ਲੋਕੀ ਅਰਦਾਸਾਂ ਵੀ ਕਰਦੇ ਰਹੇ। ਪਰ ਇੱਥੇ ਪਤਾ ਨਹੀਂ ਹਜ਼ਾਰਾਂ ਹੀ ਮਾਵਾਂ ਦੇ ਪੁੱਤ, ਗੱਡੀਆਂ ਵੱਜਦੀਆਂ ਗਾਈਆਂ 'ਚ, ਸਕੂਟਰ ਵੱਜਦੇ ਗਾਈਆਂ 'ਚ, ਮੋਟਰਸਾਈਕਲ ਵੱਜਦੇ ਗਾਈਆਂ 'ਚ, ਕਿੰਨੇ ਕੁ ਮਰਦੇ ਨੇ, ਉਹਨਾਂ ਬਾਰੇ ਕੌਣ ਪੁੱਛੇ? ਕਿਸੇ ਮੀਡੀਆ ਵਾਲੇ ਨੇ ਕਿਸੇ ਲੀਡਰ ਨੂੰ ਜਾ ਕੇ ਨਹੀਂ ਪੁੱਛਿਆ ਵੀ ਤੁਸੀਂ ਸਾਡੇ ਕੋਲੋਂ ਟੈਕਸ ਦੇ ਵਿੱਚ ਗਊ ਦਾ ਟੈਕਸ ਲੈਂਦੇ ਹੋ ਤੇ ਕਿਉਂ ਨਹੀਂ ਬਚਾਅ ਕਰਦੇ ਲੋਕਾਂ ਦਾ? ਇਹ ਇਨਸਾਨੀਅਤ ਨਹੀਂ। ਇਨਸਾਨੀਅਤ ਗੁਰੂ ਘਰ ਵਿੱਚ ਦੇਖੋ ਕੈਸੀ ਹੈ। ਜੇ ਬੀਬੀ ਭਾਨੀ ਨੇ ਸੱਤ ਸ਼ਹੀਦੀਆਂ ਪਾਈਆਂ ਤੇ ਖਿੜੇ ਮੱਥੇ ਪ੍ਰਵਾਨ ਕੀਤੀਆਂ ਸ਼ਹੀਦੀਆਂ, ਖਿੜੇ ਮੱਥੇ। ਇਨਸਾਨੀਅਤ ਇਹ ਹੈ ਕਿ ਭਾਈ ਜੈਤਾ ਇੱਕ ਗੁਰੂ ਦਾ ਸਿੱਖ ਹੋਣ ਦੇ ਨਾਤੇ ਕੋਈ ਬਲੱਡ ਦਾ ਰਿਸ਼ਤਾ ਨਹੀਂ ਹੈ। ਇਨਸਾਨੀਅਤ ਇਹ ਕਹਿੰਦੀ ਹੈ ਕਿ ਜੇ ਮੇਰੇ ਤੋਂ ਧੜ ਨਹੀਂ ਚੁੱਕ ਹੋਇਆ ਤੇ ਕੱਲਾ ਸੀਸ ਮੇਰੇ ਹੱਥਾਂ ਵਿੱਚ ਆ ਗਿਆ, ਇਨਸਾਨੀਅਤ ਕਹਿੰਦੀ ਹੈ ਕਿ ਇਹਨੂੰ ਇਹਦੇ ਪਰਿਵਾਰ ਤੱਕ ਪਹੁੰਚਾਉਣਾ ਚਾਹੀਦਾ।
ਸਤਿ ਸ੍ਰੀ ਅਕਾਲ।
ਇਨਸਾਨੀਅਤ ਇਹ ਕਹਿੰਦੀ ਹੈ ਕਿ ਭਾਵੇਂ ਮੀਂਹ ਝੱਖੜ ਕੰਡਿਆਂ ਵਾਲਾ ਰਸਤਾ, ਇਹ ਸੀਸ ਪਰਿਵਾਰ ਤੱਕ ਪਹੁੰਚਣਾ ਚਾਹੀਦਾ, ਜੇ ਇਨਸਾਨੀਅਤ ਹੈ।